ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ G K M media T V। ਇਸ ਸਮੇਂ ਦੀ ਵੱਡੀ ਖਬਰ।
ਸਾਡੀ ਚਲਦੀਆਂ ਗੱਡੀਆਂ ਚਲਾਨ ਨਾਲੋਂ ਨਾਲ ਕੀਤਾ ਜਾ ਰਿਹਾ ਵਾ। ਆਹ ਰਹੀ ਮੇਰੀ ਗੱਡੀ ਖੜੀ, ਗਲੋਬਲ ਸਿੱਖ ਦਾ ਅੱਗੇ ਸਟicker ਲੱਗਾ ਹੋਇਆ ਸੇਵਾ ਦਾ। ਆਹ ਸਰ ਨੇ ਸਾਨੂੰ ਕੋਈ ਹੱਥ ਨਹੀਂ ਦਿੱਤਾ, ਸਾਨੂੰ ਕੁਝ ਨਹੀਂ ਦਿੱਤਾ ਹੈ ਤੇ ਜਸਟ ਮੈਨੂੰ ਚਲਾਨ ਆ ਗਿਆ ਵਾ ਹਜ਼ਾਰ ਰੁਪਏ ਦਾ। ਤੁਸੀਂ ਦੇਖ ਸਕਦੇ ਹੋ ਕਿ ਸੇਵਾ ਤੇ ਇਹਨਾਂ ਨੇ ਕਿਆ ਕਰਨੀ ਹੈ, ਉੱਪਰੋਂ ਸਾਡੇ ਚਲਾਨ ਤੇ ਚਲਾਨ ਕਰ ਰਹੇ ਨੇ। ਫੋਰ ਬਾਈ ਫੋਰ ਗੱਡੀਆਂ ਦੀ ਸਾਨੂੰ ਕਹਿ ਰਹੇ ਕਿ ਹੈਲਪ ਚਾਹੀਦੀ ਹੈ, ਹੈਲਪ ਚਾਹੀਦੀ ਹੈ। ਗਵਰਨਮੈਂਟ ਕਹਿ ਰਹੀ ਸਾਨੂੰ ਹੈਲਪ ਚਾਹੀਦੀ ਆ, ਬਟ ਇਹ ਸਾਡੀ ਚਲਦੀ ਗੱਡੀਆਂ ਚਲਾਨ ਨਾਲੋਂ ਨਾਲ ਕਰ ਰਹੇ ਆ। ਹੁਣ ਇਹਦਾ ਕੀ ਅਸ ਮੈਂ ਸਰ ਨਾਲ ਗੱਲ ਕੀਤੀ, ਕਹਿੰਦੇ ਤੁਸੀਂ ਹੱਥ ਦਿੱਤਾ। ਮੈਨੂੰ ਕੋਈ ਹੱਥ ਨਹੀਂ ਦਿੱਤਾ ਇਹਨਾਂ ਨੇ। ਸਰ ਨੇ ਇਹਨਾਂ ਨੇ ਸਾਡੀ ਵੀਡੀਓ ਬਣਾ ਕੇ ਸਾਡਾ ਚਲਾਨ ਕਰਤਾ ਤੇ ਸਾਡਾ ਮੈਂ ਤੁਹਾਨੂੰ ਚਲਾਨ ਆਪਣਾ ਸ਼ੇਅਰ ਕਰਦਾ। ਦੇਖ ਸਕਦੇ ਹੋ, ਸਟicker ਲੱਗਾ ਹੋਇਆ ਗਲੋਬਲ ਸਿੱਖ ਦਾ। ਆਹ ਦੇਖੋ ਜੀ, ਕੁਝ ਨਹੀਂ ਕਰ ਰਹੇ, ਕੋਈ ਕੋਈ ਰੈੱਡ ਲਾਈਟ ਨਹੀਂ ਹੈ, ਕੁਝ ਨਹੀਂ ਹੈ। ਚਲਦੀ ਗੱਡੀ ਆਪਣੇ ਚਲਾਨ ਪੂਰੇ ਕਰ ਰਹੇ ਨੇ ਇਹ। Sir, ਕਿਉਂ ਕੀਤਾ Sir ਚਲਾਨ, ਦੱਸੋਗੇ ਮੈਨੂੰ ਇੱਕ ਵਾਰੀ? ਨਹੀਂ, ਤੁਸੀਂ ਚਲਾਨ ਕੀਤਾ Sir, ਤੁਸੀਂ ਵੀਡੀਓ ਬਣਾਈ ਮੇਰੀ, ਮੇਰੇ ਕੋਲ ਰਿਕਾਰਡ ਪਿਆ ਮੇਰੇ ਕੋਲ ਵੀਡੀਓ, ਬੋਲੂਗੇ? ਹਾਂਜੀ ਮੈਮ। Sir, ਸਾਡੀ ਗੱਡੀ ਸੇਵਾ ਤੇ ਗਈ ਹੈ, ਸਾਡੇ ਚਲਾਨ ਕਿਉਂ ਕੀਤਾ ਗਿਆ?
ਕਿੱਥੇ ਤੁਹਾਡਾ? ਮੈਂ ਆਪਾਂ ਵੈਰੀਫਾਈ ਕਰ ਰਿਹਾ, ਮੈਂ ਆਇਆ ਮੈਂ ਪਤਾ ਕਰ ਮੈਂ ਪਤਾ ਕਰ ਲੈਣਾ।
ਹਾਂਜੀ, ਕਿਉਂ Sir? ਸਾਡੀ ਗੱਡੀ ਸੇਵਾ ਦੇ ਚਾਰ ਦਿਨ ਹੋ ਗਏ।
ਮੈਂ ਪਤਾ ਕਰ ਲੈਣਾ, ਮੈਂ ਆਇਆ ਮੈਂ ਆਇਆ ਮੈਂ ਵੈਰੀਫਾਈ ਕਰ ਲੈਣਾ।
ਮੈਂ ਨਾ ਮੈਨੂੰ ਹੱਥ ਦਿੱਤਾ ਕਿਸੇ ਨੇ। ਜੇ- ਜੇ ਅਸੀਂ ਕੋਈ ਕ੍ਰਾਈਮ ਕੀਤਾ ਹੈ, ਸਾਡੇ ਡਾਕੂਮੈਂਟ ਚੈੱਕ ਕੀਤਾ, ਸਾਡੀ ਗੱਡੀ ਲੋਡ ਹੋਈ ਪਈ ਹੈ ਸੇਵਾ ਤੇ।
ਮੈਂ ਮੈਂ ਵੈਰੀਫਾਈ ਕਰ ਲੈਣਾ, ਫਿਰ ਕੋਈ ਗੱਲ ਨਹੀਂ ਕਿਉਂ।
Sir Sir verify sir, ਮੇਰਾ ਚਲਾਨ ਤਾਂ ਹੋ ਗਿਆ ਨਾ
ਮੈਂ ਕਿਹਾ ਮੈਂ ਵੈਰੀਫਾਈ ਕਰ ਲੈਣਾ, ਮੈਂ ਆਇਆ ਹੁਣ, ਆ ਕੇ ਰੁਕਿਆ, ਮੈਂ ਪਤਾ ਕਰ ਲਾਂ।
Sir? ਨਹੀਂ Sir, ਤੁਸੀਂ ਹੁਣ ਆਏ ਹੋ, ਹੁਣ ਆਏ ਹੋ ਤੁਸੀਂ ਸਰ, ਫਿਰ ਚਲਾਨ ਮੇਰੇ ਨਾਲੋਂ ਨਾਲ ਅਪਰੂਵ ਕਰਤਾ ਹੈ।
ਹਾਂ ਹਾਂ, ਮੈਂ ਆ ਕੇ ਰੁਕਿਆ ਹੀ ਹਾਂ। ਨਹੀਂ, ਮੈਂ ਮੈਂ ਆ ਕੇ ਰੁਕਿਆ, ਮੈਂ ਪਤਾ ਕਰ ਲੈਣਾ।
Sir, ਆਹ ਦੇਖ ਸਕਦੇ ਹੋ, ਸਾਡੀ ਗੱਡੀ ਸੇਵਾ ਤੇ ਹੋਣ ਦੇ ਬਾਵਜੂਦ ਵੀ ਸਾਡੇ ਚਲਾਨ ਤੇ ਚਲਾਨ ਹੋ ਰਹੇ ਨੇ। ਆਹ ਦੇਖੋ ਜੀ, ਮੇਰੀ ਗੱਡੀ ਉਹ ਖੜੀ ਆ, ਗੱਡੀ ਲੋਡ ਹੋਈ ਪਈ ਆ, ਸੇਵਾ ਲਈ ਚੱਲੀ ਆ, ਅਜਨਾਲੇ ਚੱਲੀ ਆ ਗੱਡੀ ਮੇਰੀ, ਫਿਰ ਵੀ ਇਹਨਾਂ ਨੇ ਚਲਾਨ ਕਰਤਾ। ਡੇਲੀ ਸੇਵਾ ਤੇ ਜਾ ਰਹੀ ਆ ਗੱਡੀ ਸਾਡੀ। ਠੀਕ ਹੈ Sir, ਚਲਾਨ ਦਾ ਅਸਲਾ ਕੀ ਹੋਊਗਾ ਹੁਣ, ਸੋਲੂਸ਼ਨ ਕੀ ਆ?
ਇਹ ਮੈਂ ਪਤਾ ਕਰਦਾ ਜੀ, ਬੈਲਟ ਨਹੀਂ ਲਾਈ ਉਹ ਤੇ ਉਹ- ਉਹਦਾ ਚਲਾਨ ਹੋਇਆ ਹੋਊਗਾ ਨੰਬਰ ਦੋ ਸੌ।
ਕੋਈ ਗੱਲ ਨਹੀਂ Sir, ਜੇ ਬੈਲਟ ਨਹੀਂ ਹੋਏਗੀ, ਤੁਸੀਂ ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਜੋ ਚਲਾਨ ਕਰਨਾ ਹੋਇਆ ਕਰੋ।
ਹਾਂ, ਕੋਈ ਗੱਲ, ਵੈਰੀਫਾਈ ਕਰਦਾ ਕਰਦੇ।
ਜੇ ਇਨ ਕੇਸ ਨਾ ਹੋਏਗਾ ਤਾਂ ਇਹਦਾ ਕੀ ਹੈ ਫਿਰ?
ਕੋਈ ਗੱਲ ਨਹੀਂ, ਉਹ ਉਹਦਾ ਉਹ ਯਾਰ ਕਰ
ਇਹ ਗਲਤ ਹੈ ਨਹੀਂ ਇਹ ਕੀ ਚੀਜ਼ ਹੈ? ਜਿਹੜੀ ਗੱਡੀਆਂ ਸੇਵਾ ਤੇ ਜਾ ਰਹੀਆਂ, ਉਹਦੇ ਵੀ ਚਲਾਨ ਕਰ ਰਹੇ ਹੋ ਤੁਸੀਂ।
ਤੁਸੀਂ ਅਸੀਂ ਕਰ ਰਹੇ, ਤੁਸੀਂ ਕਿਉਂ ਫ- ਫਾਲਤੂ ਸਾਡੀ ਡਿਊਟੀ ਵਿਘਨ ਪਾ ਰਹੇ ਹੋ ਫਿਰ ਤੁਸੀਂ?
ਅਸੀਂ ਕੁਝ ਨਹੀਂ ਵਿਕਣ ਪਾ ਰਹੇ Sir.
ਹਾਂ, ਇਹ ਹਾਂ ਇਹ ਇਹ ਤੁਸੀਂ ਸਾਡੀ ਡਿਊਟੀ ਕਰ ਰਹੇ ਆ, ਤੁਸੀਂ ਆ ਕੇ ਵਿਘਨ ਪਾ ਰਹੇ ਹੋ, ਸਾਨੂੰ ਥ੍ਰੈਟ ਕਰ ਰਹੇ ਹੋ।
ਕੋਈ ਗੱਲ ਨਹੀਂ। ਆਹ ਦੇਖੋ ਜੀ, ਆਹ ਦੇਖੋ ਜੀ, ਕਹਿ ਰਹੇ ਕਿ ਅਸੀਂ ਅਸੀਂ ਅਬ ਇਹਨਾਂ ਦੀ ਡਿਊਟੀ 'ਚ ਵਿਘਨ ਪਾ ਰਹੇ ਹਾਂ, ਬਲਕਿ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ।
ਹਾਂ, ਇਹ ਲੈਣਾ ਦੇਣਾ ਨਹੀਂ ਫਿਰ ਇਹ ਤੇ ਤੁਹਾਡਾ ਚਲਾਨ, ਤੁਸੀਂ ਬੈਲਟ ਲਾਈ ਤਾਂ ਮੈਂ ਮੈਂ ਕਹਿੰਦਾ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਦੱਸ ਦਿੰਦੇ ਤੁਹਾਨੂੰ।
ਕੋਈ ਗੱਲ ਨਹੀਂ Sir, ਕੋਈ ਗੱਲ ਨਹੀਂ Sir, ਅਸੀਂ ਚਲਾਨ ਭੁਗਤਾਂਗੇ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ, ਪੰਜਾਹ। ਜੇ ਵੈਰੀਫਿਕੇਸ਼ਨ ਗਲਤ ਹੋਈ ਤੁਹਾਡੀ, ਫਿਰ ਉਹਦਾ ਕੀ ਹੋਏਗਾ?
ਐਵੇਂ ਵੈਰੀਫਾਈ ਗਲਤ ਹੋਊਗੀ? ਕਿਉਂ? ਇਹ ਇਹ ਕੈਮਰੇ ਚੱਲਣ ਦੇ, ਮੈਂ ਮੈਂ ਵੈਰੀਫਾਈ।
ਤੇ ਕੈਮਰਾ ਮੇਰੀ ਗੱਡੀ ਵੀ ਲੱਗਾ ਹੋਇਆ Sir, ਵੈਬ ਕੈਮ ਲੱਗਾ ਹੋਇਆ, ਉਹਦੀ ਵੀ ਰਿਕਾਰਡਿੰਗ ਦੇ ਦਿੰਦਾ ਤੁਹਾਨੂੰ।
ਚਲੋ ਠੀਕ ਆ, ਕੋਈ ਨਹੀਂ, ਵੈਰੀਫਾਈ ਕਰੋ।
ਓਕੇ। ਸਾਡੀ ਚਲਦੀਆਂ ਗੱਡੀਆਂ ਚਲਾਨ ਨਾਲੋਂ ਨਾਲ ਕੀਤਾ ਜਾ ਰਿਹਾ ਵਾ। ਆਹ ਰਹੀ ਮੇਰੀ ਗੱਡੀ ਖੜੀ, ਗਲੋਬਲ ਸਿੱਖ ਦਾ ਅੱਗੇ ਸਟicker ਲੱਗਾ ਹੋਇਆ ਸੇਵਾ ਦਾ। ਆਹ ਸਰ ਨੇ ਸਾਨੂੰ ਕੋਈ ਹੱਥ ਨਹੀਂ ਦਿੱਤਾ, ਸਾਨੂੰ ਕੁਝ ਨਹੀਂ ਦਿੱਤਾ ਹੈ ਤੇ ਜਸਟ ਮੈਨੂੰ ਚਲਾਨ ਆ ਗਿਆ ਵਾ ਹਜ਼ਾਰ ਰੁਪਏ ਦਾ। ਤੁਸੀਂ ਦੇਖ ਸਕਦੇ ਹੋ ਕਿ ਸੇਵਾ ਤੇ ਇਹਨਾਂ ਨੇ ਕਿਆ ਕਰਨੀ ਹੈ, ਉੱਪਰੋਂ ਸਾਡੇ ਚਲਾਨ ਤੇ ਚਲਾਨ ਕਰ ਰਹੇ ਨੇ। ਫੋਰ ਬਾਈ ਫੋਰ ਗੱਡੀਆਂ ਦੀ ਸਾਨੂੰ ਕਹਿ ਰਹੇ ਕਿ ਹੈਲਪ ਚਾਹੀਦੀ ਹੈ, ਹੈਲਪ ਚਾਹੀਦੀ ਹੈ। ਗਵਰਨਮੈਂਟ ਕਹਿ ਰਹੀ ਸਾਨੂੰ ਹੈਲਪ ਚਾਹੀਦੀ ਆ, ਬਟ ਇਹ ਸਾਡੀ ਚਲਦੀ ਗੱਡੀਆਂ ਚਲਾਨ ਨਾਲੋਂ ਨਾਲ ਕਰ ਰਹੇ ਆ। ਹੁਣ ਇਹਦਾ ਕੀ ਅਸ ਮੈਂ ਸਰ ਨਾਲ ਗੱਲ ਕੀਤੀ, ਕਹਿੰਦੇ ਤੁਸੀਂ ਹੱਥ ਦਿੱਤਾ। ਮੈਨੂੰ ਕੋਈ ਹੱਥ ਨਹੀਂ ਦਿੱਤਾ ਇਹਨਾਂ ਨੇ। ਸਰ ਨੇ ਇਹਨਾਂ ਨੇ ਸਾਡੀ ਵੀਡੀਓ ਬਣਾ ਕੇ ਸਾਡਾ ਚਲਾਨ ਕਰਤਾ ਤੇ ਸਾਡਾ ਮੈਂ ਤੁਹਾਨੂੰ ਚਲਾਨ ਆਪਣਾ ਸ਼ੇਅਰ ਕਰਦਾ। ਦੇਖ ਸਕਦੇ ਹੋ, ਸਟicker ਲੱਗਾ ਹੋਇਆ ਗਲੋਬਲ ਸਿੱਖ ਦਾ।
ਆਹ ਦੇਖੋ ਜੀ, ਕੁਛ ਨਹੀਂ ਕਰ ਰਿਹਾ ਕੋਈ, ਕੋਈ ਰੈੱਡ ਲਾਈਟ ਨਹੀਂ ਹੈ, ਕੁਛ ਨਹੀਂ ਹੈ। ਚਲਦੀ ਗੱਡੀ ਆਪਣੇ ਚਲਾਨ ਪੂਰੇ ਕਰ ਰਹੇ ਨੇ ਇਹ। Sir, ਕਿਉਂ ਕੀਤਾ Sir ਚਲਾਨ, ਦੱਸੋਗੇ ਮੈਨੂੰ ਇੱਕ ਵਾਰੀ? ਨਹੀਂ, ਤੁਸੀਂ ਚਲਾਨ ਕੀਤਾ Sir, ਤੁਸੀਂ ਵੀਡੀਓ ਬਣਾਈ ਮੇਰੀ, ਮੇਰੇ ਕੋਲ ਰਿਕਾਰਡ ਪਿਆ ਮੇਰੇ ਕੋਲ ਵੀਡੀਓ, ਬੋਲੂਗੇ? ਹਾਂਜੀ ਮੈਮ। Sir, ਸਾਡੀ ਗੱਡੀ ਸੇਵਾ ਤੇ ਗਈ ਹੈ, ਸਾਡੇ ਚਲਾਨ ਕਿਉਂ ਕੀਤਾ ਗਿਆ?
ਕਿੱਡੇ ਤੁਹਾਡਾ ਮੈਂ ਆਪਾਂ ਵੈਰੀਫਾਈ ਕਰ ਰਿਹਾ, ਮੈਂ ਆਇਆ, ਮੈਂ ਪਤਾ ਕਰ ਮੈਂ ਪਤਾ ਕਰ ਲੈਣਾ।
ਹਾਂਜੀ, ਕਿਉਂ Sir? ਸਾਡੀ ਗੱਡੀ ਸੇਵਾ ਦੇ ਚਾਰ ਦਿਨ ਹੋ ਗਏ, ਮੈਂ ਨਾ ਮੈਨੂੰ ਹੱਥ ਦਿੱਤਾ ਕਿਸੇ ਨੇ।
ਮੈਂ ਕਿਹਾ ਪਤਾ ਕਰਨਾ, ਮੈਂ ਆਇਆ, ਮੈਂ ਆਇਆ, ਮੈਂ ਵੈਰੀਫਾਈ ਕਰ ਲੈਣਾ,
ਜੇ- ਜੇ ਅਸੀਂ ਕੋਈ ਕ੍ਰਾਈਮ ਕੀਤਾ ਹੈ, ਸਾਡੇ ਡਾਕੂਮੈਂਟ ਚੈੱਕ ਕੀਤਾ, ਸਾਡੀ ਗੱਡੀ ਲੋਡ ਹੋਈ ਪਈ ਹੈ ਸੇਵਾ ਤੇ।
ਮੈਂ ਮੈਂ ਵੈਰੀਫਾਈ ਕਰ ਲੈਣਾ, ਫਿਰ ਕੋਈ ਗੱਲ ਨਹੀਂ।
Sir Sir verify, sir ਮੇਰਾ ਚਲਾਨ ਤਾਂ ਹੋ ਗਿਆ ਨਾ।
ਕਿਉਂ ਮੈਂ ਕਿਹਾ ਮੈਂ ਵੈਰੀਫਾਈ ਕਰ ਲੈਣਾ, ਮੈਂ ਆਇਆ ਹੁਣ, ਆ ਕੇ ਰੁਕਿਆ, ਮੈਂ ਪਤਾ ਕਰ ਲੈਣਾ।
Sir ਨਹੀਂ Sir, ਤੁਸੀਂ ਹੁਣ ਆਏ ਹੋ, ਹੁਣ ਆਏ ਹੋ ਤੁਸੀਂ ਫਿਰ ਫਿਰ ਚਲਾਨ ਮੇਰੇ ਨਾਲੋਂ ਨਾਲ ਅਪਰੂਵ ਕਰਤਾ ਹੈ।
ਹਾਂ ਹਾਂ, ਮੈਂ ਆ ਕੇ ਰੁਕਿਆ ਹੀ ਹਾਂ। ਨਹੀਂ, ਮੈਂ ਮੈਂ ਆ ਕੇ ਰੁਕਿਆ, ਮੈਂ ਪਤਾ ਕਰ ਲੈਣਾ।
Sir, ਆਹ ਦੇਖ ਸਕਦੇ ਹੋ, ਸਾਡੀ ਗੱਡੀ ਸੇਵਾ ਤੇ ਹੋਣ ਦੇ ਬਾਵਜੂਦ ਵੀ ਸਾਡੇ ਚਲਾਨ ਤੇ ਚਲਾਨ ਹੋ ਰਹੇ ਨੇ। ਆਹ ਦੇਖੋ ਜੀ, ਮੇਰੀ ਗੱਡੀ ਉਹ ਖੜੀ ਹੈ, ਗੱਡੀ ਲੋਡ ਹੋਈ ਪਈ ਹੈ, ਸੇਵਾ ਲਈ ਚੱਲੀ ਹੈ, ਅਜਨਾਲੇ ਚੱਲੀ ਹੈ ਗੱਡੀ ਮੇਰੀ, ਫਿਰ ਵੀ ਇਹਨਾਂ ਨੇ ਚਲਾਨ ਕਰਤਾ। ਡੇਲੀ ਸੇਵਾ ਤੇ ਜਾ ਰਹੀ ਹੈ ਗੱਡੀ ਸਾਡੀ। ਠੀਕ ਹੈ Sir, ਚਲਾਨ ਦਾ ਅਸਲਾ ਕੀ ਹੋਊਗਾ ਹੁਣ, ਸੋਲੂਸ਼ਨ ਕੀ ਆ?
ਇਹ ਮੈਂ ਪਤਾ ਕਰਦਾ ਜੀ, ਬੈਲਟ ਨਹੀਂ ਲਾਈ ਉਹ ਤੇ ਉਹ- ਉਹਦਾ ਚਲਾਨ ਹੋਇਆ ਹੋਊਗਾ ਨੰਬਰ ਤੋਂ
ਕੋਈ ਗੱਲ ਨਹੀਂ Sir, ਜੇ ਬੈਲਟ ਨਹੀਂ ਹੋਏਗੀ ਤੁਸੀਂ ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਜੋ ਚਲਾਨ ਕਰਨਾ ਹੋਇਆ ਕਰੋ।
ਕੋਈ ਗੱਲ, ਵੈਰੀਫਾਈ ਕਰਦਾ,
ਜੇ ਇਨ ਕੇਸ ਨਾ ਹੋਏਗਾ ਤਾਂ ਇਹਦਾ ਕੀ ਹੈ ਫਿਰ?
ਕੋਈ ਗੱਲ ਨਹੀਂ। ਉਹ ਉਹਦਾ ਉਹ ਯਾਰ ਗੱਲ
ਇਹ ਗਲਤ ਹੈ ਨਹੀਂ ਇੱਕ ਚੀਜ਼ ਹੈ, ਜਿਹੜੀ ਗੱਡੀਆਂ ਸੇਵਾ ਤੇ ਜਾ ਰਹੀਆਂ ਉਹਦਾ ਵੀ ਚਲਾਨ ਕਰ ਰਹੇ ਹੋ ਤੁਸੀਂ।
ਤੁਸੀਂ ਅਸੀਂ ਕਰ ਰਹੇ, ਤੁਸੀਂ ਕਿਉਂ ਫ- ਫਾਲਤੂ ਸਾਡੀ ਡਿਊਟੀ ਵਿਘਨ ਪਾ ਰਹੇ ਹੋ ਫਿਰ ਤੁਸੀਂ?
ਅਸੀਂ ਕੁਝ ਨਹੀਂ ਵਿਘਨ ਪਾ ਰਹੇ Sir.
ਹਾਂ, ਇਹ ਹਾਂ, ਇਹ ਇਹ ਤੁਸੀਂ ਸਾਡੀ ਡਿਊਟੀ ਕਰ ਰਹੇ ਆ, ਤੁਸੀਂ ਆ ਕੇ ਵਿਘਨ ਪਾ ਰਹੇ ਹੋ, ਸਾਨੂੰ ਥ੍ਰੈਟ ਕਰ ਰਹੇ ਹੋ।
ਕੋਈ ਗੱਲ ਨਹੀਂ। ਆਹ ਦੇਖੋ ਜੀ, ਆਹ ਦੇਖੋ ਜੀ, ਕਹਿ ਰਹੇ ਕਿ ਅਸੀਂ ਅਸੀਂ ਅਪ- ਇਹਨਾਂ ਦੀ ਡਿਊਟੀ ਵਿਘਨ ਪਾ ਰਹੇ ਹਾਂ, ਬਲਕਿ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ।
ਹਾਂ, ਨਹੀਂ ਲੈਣਾ ਦੇਣਾ ਨਹੀਂ ਫੇਰ ਵੀ ਇਹ- ਇਹ ਤੁਹਾਡਾ ਚਲਾਨ, ਤੁਸੀਂ ਬੈਲਟ ਲਾਈ ਤਾਂ ਮੈਂ ਕਹਿੰਦਾ ਮੈਂ ਕਹਿੰਦਾ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਦੱਸ ਦਿੰਦੇ ਤੁਹਾਨੂੰ।
ਕੋਈ ਗੱਲ ਨਹੀਂ Sir, ਕੋਈ ਗੱਲ ਨਹੀਂ Sir, ਅਸੀਂ ਚਲਾਨ ਭੁਗਤਾਂਗੇ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ, ਪੰਜਾਹ। ਜੇ ਵੈਰੀਫਿਕੇਸ਼ਨ ਗਲਤ ਹੋਈ ਤੁਹਾਡੀ, ਫਿਰ ਇਹਦਾ ਕੀ ਹੋਏਗਾ?
ਐਵੇਂ ਵੈਰੀਫਾਈ ਗਲਤ ਹੋਊਗੀ? ਕਿਉਂ ਇਹ ਇਹ ਕੈਮਰੇ ਚੱਲਣ ਡੇ, ਮੈਂ ਮੈਂ ਵੈਰੀਫਾਈ।
ਤੇ ਕੈਮਰਾ ਮੇਰੀ ਗੱਡੀ ਵੀ ਲੱਗਾ ਹੋਇਆ Sir, ਵੈਬ ਕੈਮ ਲੱਗਾ ਹੋਇਆ, ਉਹਦੀ ਵੀ ਰਿਕਾਰਡਿੰਗ ਦੇ ਦਿੰਦਾ ਤੁਹਾਨੂੰ।
ਚਲੋ ਠੀਕ ਆ, ਕੋਈ ਨਹੀਂ, ਵੈਰੀਫਾਈ ਕਰੋ।
ਓਕੇ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।